ਅੱਜ ਨਾਭਾ ਵਿਖੇ ਜ਼ਬਰ ਜ਼ੁਲਮ ਵਿਰੋਧੀ ਫਰੰਟ ਰਜਿਸਟਰਡ ਪੰਜਾਬ ਅਤੇ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਨਾਭਾ ਵੱਲੋਂ ਸਾਂਝੇ ਤੌਰ ਤੇ ਸੀ ਤੇ ਜੇ ਆਈ ਸੁਪਰੀਮ ਕੋਰਟ ਆਫ ਇੰਡੀਆ ਮਾਨਯੋਗ ਬੀ ਆਰ ਗਵੱਈ ਉੱਪਰ ਹਮਲਾ ਕਰਕੇ ਉਹਨਾਂ ਨੂੰ ਜਾਤੀ ਤੌਰ ਤੇ ਅਪਮਾਨਿਤ ਕਰਨ ਵਿਰੁੱਧ ਅਤੇ ਹਰਿਆਣਾ ਸਰਕਾਰ ਦੇ A D C G P Shri Y Puran Kumar I P S ਨੂੰ ਉੱਚ ਜਾਤੀ ਦੇ ਪੁਲਿਸ ਅਫਸਰਾਂ ਵੱਲੋਂ ਜਾਤੀ ਤੌਰ ਤੇ ਤੰਗ ਪਰੇਸ਼ਾਨ ਤੇ ਜਲੀਲ ਕਰਕੇ ਉਸ ਦੀ ਜਾਨ ਲੈਣ ਵਾਲੇ ਮੁਲਾਜ਼ਮਾਂ ਖਿਲਾਫ ਕਾਰਵਾਈ ਕਰਵਾਉਣ ਲਈ ਤੇ ਟੋਡਰਮਲ ਜਾਤੀ ਅੱਤਿਆਚਾਰ ਕਾਂਡ ਅਤੇ ਪੰਜਾਬ ਦੀ ਧਰਤੀ ਤੋਂ ਉਦਯੋਗ ਮਾਲਕਾਂ ਵੱਲੋਂ ਸਿੱਧਾ ਗੰਦਾ ਅਤੇ ਦੂਸ਼ਿਤ ਪਾਣੀ ਸਿੱਧਾ ਧਰਤੀ ਵਿੱਚ ਸੁੱਟ ਕੇ ਧਰਤੀ ਨਿਚਲਾ ਪਾਣੀ ਦੂਸ਼ਿਤ ਕਰਨ ਤੇ ਰੋਕ ਲਗਾਉਣ ਅਤੇ ਅਜਿਹਾ ਕਰਨ ਵਾਲੇ ਫੈਕਟਰੀ ਮਾਲਕਾਂ ਖਿਲਾਫ ਕਾਰਵਾਈ ਕਰਨ ਦੀਆਂ ਮੰਗਾਂ ਨੂੰ ਲੈ ਕੇ ਦਫ਼ਤਰ ਐਸ ਡੀ ਐਮ ਨਾਭਾ ਵਿਖੇ ਭਾਰੀ ਗਿਣਤੀ ਵਿੱਚ ਹਾਜ਼ਰ ਵਰਕਰਾਂ ਵੱਲੋਂ ਰੋਸ ਮਾਰਚ ਅਤੇ ਮੁਜ਼ਾਹਰਾ ਕਰਕੇ ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਲਈ ਐਸ ਡੀ ਐਮ ਸਾਹਿਬ ਨਾਭਾ ਰਾਹੀਂ ਮਾਣਯੋਗ ਰਾਸ਼ਟਰਪਤੀ ਸਾਹਿਬਾ, ਭਾਰਤ ਸਰਕਾਰ, ਦਿੱਲੀ ਨੂੰ ਮੰਗ ਪੱਤਰ ਭੇਜਿਆ ਗਿਆ। ਸੰਸਥਾਵਾਂ ਆਗੂਆਂ ਵੱਲੋਂ ਮੰਗ ਕੀਤੀ ਕਿ ਸੁਪਰੀਮ ਕੋਰਟ ਆਫ ਇੰਡੀਆ ਦੇ ਮੁੱਖ ਜੱਜ ਨੂੰ ਅਪਮਾਨਿਤ ਕਰਨ ਵਾਲਾ ਆਰ ਐਸ ਐਸ ਦਾ ਕਾਰਕੁਨ ਹੈ, ਜਿਸ ਨੇ ਕਾਨੂੰਨ ਅਤੇ ਸੰਵਿਧਾਨ ਦੀ ਉਲੰਘਣਾ ਨਹੀਂ ਕੀਤੀ, ਬਹੁਤ ਵੱਡਾ ਦੇਸ਼ ਧਰੋਹੀ ਕੰਮ ਕੀਤਾ। ਇਸ ਖਿਲਾਫ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਇਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਪਿਛਲੇ ਦਿਨੀਂ ਵਾਈ ਪੂਰਨ ਕੁਮਾਰ ਆਈ ਪੀ ਐਸ ਏਡੀਜੀਪੀ ਹਰਿਆਣਾ ਨੂੰ ਜਾਤੀ ਤੌਰ ਤੇ ਤੰਗ ਤੇ ਪਰੇਸ਼ਾਨ ਕਰਕੇ ਮਰਨ ਲਈ ਮਜਬੂਰ ਕਰਨ ਵਾਲੇ ਡੀਜੀਪੀ ਹਰਿਆਣਾ ਅਤੇ ਰੋਹਤਕ ਦੇ ਐਸਪੀ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਜ਼ਬਰ ਜ਼ੁਲਮ ਵਿਰੋਧੀ ਫਰੰਟ ਦੇ ਪ੍ਰਧਾਨ ਰਾਜ ਸਿੰਘ ਟੋਡਰਵਾਲ, ਚੇਅਰਮੈਨ ਪਾਲ ਸਿੰਘ ਭੱਦਲਥੂਹਾ, ਸ਼ਮਸ਼ੇਰ ਸਿੰਘ, ਬਲਵਿੰਦਰ ਸਿੰਘ ਗਲਵੱਟੀ, ਅੰਮ੍ਰਿਤ ਸਿੰਘ ਅਤੇ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਦੇ ਹੰਸ ਰਾਜ ਮਹਿਕਮੀ, ਸਾਬਕਾ ਪ੍ਰਧਾਨ ਸ਼੍ਰੀ ਰਾਮਧਨ ਸਿੰਘ ਆਡੀਟਰ, ਜਨਰਲ ਸਕੱਤਰ ਸ਼੍ਰੀ ਅਮਰ ਸਿੰਘ, ਦਲਵੀਰ ਸਿੰਘ ਛਾਂਟੀਵਾਲਾ, ਸਟੇਟ ਸਕੱਤਰ ਮਿਹਰ ਸਿੰਘ, ਭਵੀਸਨ ਸਿੰਘ, ਕੈਪਟਨ ਸੋਮ ਸਿੰਘ, ਸਤਪਾਲ ਸਿੰਘ ਦਰਗਾਹਪੁਰ ਆਦਿ ਆਗੂਆਂ ਵੱਲੋਂ ਹਰਿਆਣਾ ਸਰਕਾਰ ਤੇ ਦਿੱਲੀ ਸਰਕਾਰ ਦੀ ਸਰਕਾਰ ਤੇ ਸੈਂਟਰ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਕਿਹਾ ਕਿ ਜੇਕਰ ਕਾਰਵਾਈ ਨਾ ਕੀਤੀ ਗਈ ਤਾਂ ਬਹੁਜਨ ਸਮਾਜ ਸੜਕਾਂ ਤੇ ਨਿਕਲ ਕੇ ਮਜਬੂਰ ਹੋਵੇਗਾ।
ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਜਿਸਟਰਡ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਨਾਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਨਿਲ ਮਿਸ਼ਰਾ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਅਨਿਲ ਮਿਸ਼ਰਾ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਅਨਿਲ ਮਿਸ਼ਰਾ ਤੇ ਐਸਸੀ ਐਸਟੀ ਐਕਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਇਹ ਤੁਸੀਂ ਬਣਾ ਲਿਓ ਜੀ। ਵਿਸ਼ਵਾਸ ਦਵਾਇਆ ਕਿ ਤੁਹਾਡਾ ਮੈਮੋਰੈਂਡਮ ਆ ਜਿਹੜਾ ਅੱਗੇ ਭੇਜ ਦਿੱਤਾ ਜਾਵੇਗਾ। ਅਸੀਂ ਧੰਨਵਾਦ ਕਰਦੇ ਹਾਂ।
ਕੀ ਤਾਂ
ਜੈ ਭੀਮ, ਜੈ ਭਾਰਤ।
ਕੀ ਤੁਸੀਂ ਜਾਣਦੇ ਹੋ ਵੀ ਇਹ ਜਿਹੜਾ ਸੀਜੇਆਈ ਤੇ ਜੁੱਤੀ ਮਾਰੀ ਆ, ਇਹਦੇ ਨਾਲ ਇਹਨੇ ਸੰਵਿਧਾਨ ਦੀ ਬੇਅਦਬੀ ਨਹੀਂ ਕੀਤੀ?
ਬਿਲਕੁਲ ਸੰਵਿਧਾਨ ਦੀ ਬੇਅਦਬੀ ਔਰ ਸਮੁੱਚੇ ਐਸਸੀ ਐਸਟੀ ਭਾਈਚਾਰੇ ਦੀ, ਓਬੀਸੀ ਭਾਈਚਾਰੇ ਦੀ, ਪਚਾਸੀ ਪਰਸੈਂਟ ਲੋਕਾਂ ਦੀ ਸੰਵਿਧਾਨ ਦੀ ਬੇਅਦਬੀ ਹੈ, ਕਾਨੂੰਨ ਦੀ ਬੇਅਦਬੀ ਹੈ ਕਿ ਉਸ ਦੇ ਉੱਤੇ ਦੇਸ਼ ਧਰੋਹੀ ਦਾ ਪਰਚਾ ਜਿਹੜਾ ਉਹ ਦਰਜ ਹੋਣਾ ਚਾਹੀਦਾ।
ਜਿਹੜਾ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਨਹੀਂ ਮੰਨਦਾ, ਉਹਦੇ ਤੇ ਕੀ ਕੀ ਇਹ ਅਧਿਕਾਰ ਸਾਡੀ ਸਰਕਾਰਾਂ ਨੂੰ ਕੀ ਕੀ ਅਧਿਕਾਰ ਨੇ?
ਸੰਵਿਧਾਨ ਨੂੰ ਨਹੀਂ ਮੰਨਦਾ, ਉਹਨਾਂ ਨੂੰ ਸਾਡੇ ਦੇਸ਼ ਵਿੱਚ ਰਹਿਣ ਦਾ ਹੱਕ ਹੀ ਨਹੀਂ ਹੋਣਾ ਚਾਹੀਦਾ। ਉਹ ਦੇਸ਼ ਧਰੋਹੀ ਦੇ ਮੁਕੱਦਮੇ ਦੇ ਅੰਦਰ ਉਹਨਾਂ ਨੂੰ ਦੇਸ਼ ਧਰੋਹੀ ਦਾ ਕੇਸ ਦਰਜ ਹੋਣਾ ਚਾਹੀਦਾ।
ਜਿਹੜਾ ਇੱਕ ਸੌ ਤੀਹ, ਇੱਕ ਸੌ ਬੱਤੀ, ਇੱਕ ਸੌ ਤੇਤੀ ਇਹਨਾਂ ਨੇ ਮੁਕੱਦਮਾ ਦਰਜ ਕੀਤਾ, ਕੀ ਉਹਨੂੰ ਜਾਇਜ਼ ਸਮਝਦੇ ਹੋ ਤੁਸੀਂ? ਜਿਹੜਾ ਮੁਕੱਦਮਾ ਇਹਦੇ ਤੇ ਦਰਜ ਕੀਤਾ ਗਿਆ ਇੱਕ ਸੌ ਬੱਤੀ।
ਦਰਜ ਕੀਤਾ ਉਹ ਸਾਨੂੰ ਨਹੀਂ ਪਤਾ ਕੀਤਾ ਜਾਂ ਨਹੀਂ ਕੀਤਾ। ਜੇ ਕੀਤਾ ਹੁੰਦਾ ਫਿਰ ਜਵਾਈਆਂ ਵਾਂਗੂ ਨਹੀਂ ਰੱਖਣ ਦੇ।
ਗ੍ਰਿਫਤਾਰ ਨਹੀਂ।
ਬੈਠਿਆਂ ਦੇ ਉੱਤੇ ਜੁੱਤੀ ਸੁੱਟੀ ਆ, ਉਹ ਮਨੂਵਾਦੀ ਸੋਚ ਦਾ ਪ੍ਰਤੀਕ ਹੈ। ਚਾਹੇ ਉਹਨੇ ਆਪ ਸੁੱਟੀ ਜਾਂ ਕਿਸੇ ਨੇ ਸੁਟਵਾਈ। ਉਹ ਤਾਂ ਕਹਿੰਦਾ ਵੀ ਮੈਨੂੰ ਰੱਬ ਦੇ ਵੱਲੋਂ ਹੀ ਉਹ ਆਇਆ ਹੈ, ਪਰ ਜਦੋਂ ਉਸ ਨੂੰ ਇੱਕ ਵਾਰੀ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਦੀ ਪੁਲਿਸ ਨੇ ਉਸ ਨੂੰ ਬਿਸਕੁਟ ਖਵਾਇਆ, ਆਪ ਦੱਸ ਰਿਹਾ ਮੈਨੂੰ ਬਿਸਕੁਟ ਖਵਾਏ, ਮੈਨੂੰ ਚਾਹ ਪਿਲਾਈ, ਮੈਨੂੰ ਬੜਾ ਲੰਚ ਵੀ ਕਰਵਾਇਆ। ਮਤਲਬ ਉਸ ਦੇ ਉੱਤੇ ਪਰਚਾ ਦੇ ਕੇ ਅੰਦਰ ਸਲਾਖਾਂ ਵਿੱਚ ਚਾਹੀਦਾ ਸੀ, ਲੇਕਿਨ ਉਸ ਦੀ ਆਓ ਭਗਤ ਕਰਦੇ ਆ ਜਿਵੇਂ ਜਵਾਈਆਂ ਦੀ ਕਰਦੇ ਹੁੰਦੇ ਆ। ਇਹ ਉਹਨਾਂ ਦੀ ਮਨੋਵਾਦੀ ਸੋਚ ਹੈ ਕਿ ਇੱਕ ਜਦੋਂ ਇੱਥੋਂ ਦਾ ਚੀਫ ਜਸਟਿਸ ਆਫ ਇੰਡੀਆ ਸੁਰੱਖਿਅਤ ਨਹੀਂ ਹੈ, ਉਸ ਨੂੰ ਨਹੀਂ ਬਖਸ਼ਿਆ ਜਾਂਦਾ, ਤਾਂ ਆਮ ਲੋਕਾਂ ਦਾ ਇੱਥੇ ਕੀ ਹਾਲ ਹੁੰਦਾ ਹੋਵੇਗਾ? ਇਹ ਪਹਿਲੀ ਘਟਨਾ ਨਹੀਂ। ਹਰਿਆਣੇ ਦੇ ਵਿੱਚ ਪੂਰਨ ਕੁਮਾਰ ਜੀ ਨੂੰ ਇੰਨਾ ਤੰਗ ਕੀਤਾ ਗਿਆ ਉਹਨਾਂ ਦੇ ਅਫਸਰਾਂ ਵੱਲੋਂ ਜਾਤੀ ਤੌਰ ਤੇ, ਜਾਤੀ ਸੂਚਕ ਸ਼ਬਦ ਵਰਤ ਕੇ, ਲੇਕਿਨ ਉਸ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ ਹੈ। ਤੇ ਅਸੀਂ ਮੰਗ ਕਰਦੇ ਹਾਂ ਕਿ ਹਰਿਆਣਾ ਸਰਕਾਰ ਦੇ ਉੱਤੇ, ਉਹਨਾਂ ਦੇ ਡੀਜੀਪੀ ਤੇ ਤੇ ਅਨਿਲ ਮਿਸ਼ਰਾ ਦੇ ਉੱਤੇ, ਜਿਨ੍ਹਾਂ ਨੇ ਜੁੱਤੀ ਫੈਂਕੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਉੱਤੇ ਐਸਸੀ ਐਸਟੀ ਐਕਟ ਲਾਗੂ ਕੀਤਾ ਜਾਵੇ। ਇਹ ਸਾਡੀ ਮੁੱਖ ਮੰਗ ਹੈ। ਅੱਜ ਅਸੀਂ ਐਸਡੀਐਮ ਸਾਹਿਬਾਂ ਨੂੰ ਮੈਮੋਰੈਂਡਮ ਨਾਭੇ ਦੇ ਵਿੱਚ ਦੇਣ ਆਇਆ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ। ਤੇ ਉਹ ਨਾਭੇ ਦੇ ਵਿੱਚ ਜ਼ਬਰ ਜ਼ੁਲਮ ਵਿਰੋਧੀ ਫਰੰਟ ਪੰਜਾਬ, ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਜਿਸਟਰਡ ਨਾਭਾ, ਨਰੇਗਾ ਫਰੰਟ ਤੇ ਸਾਡੇ ਅਜੈਬ ਸਿੰਘ ਬਠੋਈ ਜੀ ਵੱਲੋਂ ਜਿਹੜਾ ਭਖਦਾ ਇੱਕ ਮਸਲਾ ਹੈ ਮਨੂਵਾਦੀ ਸੋਚ ਸੋਚ ਦੇ ਵਿਰੁੱਧ, ਕਿ ਸਾਡੇ ਚੀਫ ਜਸਟਿਸ ਬੀ ਆਰ ਗਵਈ ਤੇ ਅਨਿਲ ਮਿਸ਼ਰਾ ਵੱਲੋਂ ਜੋ ਸਰੇਆਮ ਡਿਊਟੀ ਦੇ ਦੌਰਾਨ ਜੁੱਤਾ ਫੈਂਕਿਆ ਗਿਆ, ਉਹ ਉਹਨਾਂ ਦੀ ਜੁੱਤਾ ਫੈਂਕਣਾ ਜਿਹੜਾ ਉਹ ਮਨੂਵਾਦ ਸੋਚ ਦਾ ਪ੍ਰਤੀਕ ਹੈ। ਸੰਵਿਧਾਨ ਤੇ ਅਸੀਂ ਸਮਝਦੇ ਹਾਂ ਕਿ ਇਹ ਸੰਵਿਧਾਨ ਤੇ ਹਮਲਾ, ਸੰਵਿਧਾਨ ਦੇ ਨਾਲ ਨਾਲ ਸਮੁੱਚੇ ਐਸਸੀ, ਐਸਟੀ ਤੇ ਓਬੀਸੀ ਵਰਗ ਦੇ ਅੱਸੀ ਪਚਾਸੀ ਪਰਸੈਂਟ ਲੋਕਾਂ ਤੇ ਹੱਕਾਂ ਤੇ ਇਹ ਹਮਲਾ ਹੈ। ਤੇ ਚੰਦਰ ਸ਼ੇਖਰ ਆਜ਼ਾਦ ਨੂੰ ਧਮਕੀਆਂ ਵੀ ਮਿਲ ਰਹੀਆਂ ਨੇ ਕਿ ਤੂੰ ਆਪਣੀ ਆਵਾਜ਼ ਬੰਦ ਕਰ ਦੇ। ਡੀਐਸਪੀ ਪੂਰਨ ਕੁਮਾਰ ਨੂੰ ਡੀਜੀਪੀ ਵੱਲੋਂ ਇੰਨਾ ਤੰਗ ਕੀਤਾ ਗਿਆ, ਉਹ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਗਿਆ। ਤੇ ਅਸੀਂ ਇਹਨਾਂ ਦਾ ਅ, ਮਤਲਬ ਅ, ਮੰਗ ਕਰਦੇ ਹਾਂ ਅੱਜ ਐਸਡੀਐਮ ਸਾਹਿਬਾਂ ਤੋਂ ਕਿ ਇਹ ਸਾਡੀ ਜਿਹੜੀ ਮੰਗ ਪੱਤਰ ਹੈ, ਇਹ ਅੱਗੇ ਭੇਜਿਆ ਜਾਵੇ, ਸੈਂਟਰ ਤੱਕ ਭੇਜਿਆ ਜਾਵੇ ਤੇ ਇਹਨਾਂ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਉਹਨਾਂ ਤੇ ਐਸਸੀ ਐਸਟੀ ਐਕਟ ਲਾਗੂ ਕੀਤਾ ਜਾਵੇ ਤੇ ਉਹਨਾਂ ਨੂੰ ਸ- ਸ- ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਇਹ ਅਸੀਂ ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਮੰਗ ਕਰਦੇ ਹਾਂ।
ਐਸਸੀ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ, ਕਿਵੇਂ ਦੇਖਦੇ ਹੋ?
ਇਹ
ਪੀੜਤ ਤੇ ਐਸਸੀ।
ਹਾਂ, ਕਿਉਂਕਿ ਇੱਥੋਂ ਦੀ ਜਿਹੜੀ ਸਰਕਾਰ ਹੈ, ਉਹ ਮਨੋਵਾਦੀ ਸੋਚ ਦੀ ਸਰਕਾਰ ਹੈ ਹਮੇਸ਼ਾ ਹੀ। ਜੇਕਰ ਅੱਜ ਇਹ ਤਾਂ ਪੀੜਤ ਹਾਲੇ ਤਾਂ ਆਪਾਂ ਕਹਿ ਸਕਦੇ ਹਾਂ ਘੱਟ ਹੈ, ਇਸ ਤੋਂ ਜੇ ਪ- ਪਿਛਲਾ ਸਮਾਂ ਦੇਖੀਏ ਤਾਂ ਸਾਨੂੰ ਤਾਂ ਬਾਹਰ ਨਿਕਲਣ ਦਾ ਵੀ ਹੁਕਮ ਨਹੀਂ ਸੀ ਹੁੰਦਾ। ਅੱਜ ਜੇਕਰ ਸਾਡੇ ਲੋਕ ਕੁਝ ਉੱਚੀਆਂ ਉੱਚੀਆਂ ਪਦਵੀਆਂ ਤੇ ਜਾਂਦੇ ਆ, ਹਰ ਮਹਿਕਮੇ ਦੇ ਵਿੱਚ ਅ, ਮਤਲਬ ਐਂਟਰ ਹੋਇਆ, ਤਾਂ ਇਹ ਮਨੋਵਾਦੀ ਸੋਚਾਂ ਦੇ ਅ, ਸੋਚ ਦੇ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਤੇ ਉਹ ਇਹਨਾਂ ਨੂੰ ਨੀਚਾ ਦਿਖਾਉਣਾ ਚਾਹੁੰਦੇ ਨੇ। ਤੇ ਪਰ ਜਿੰਨਾ ਇਹ ਸਾਨੂੰ ਅ, ਕੁੱਟਣਗੇ, ਅਸੀਂ ਓਨਾ ਹੀ ਉੱਪਰ ਉੱਠਾਂਗੇ, ਕਿਉਂਕਿ ਫੁੱਟਬਾਲ ਨੂੰ ਜਿੰਨਾ ਜ਼ੋਰ ਨਾਲ ਨੀਚੇ ਮਾਰਾਂਗੇ, ਉਹ ਓਨੀ ਹੀ ਉੱਪਰ ਉੱਭਰੇਗੀ। ਇਹ ਆਪਣੇ ਮਨਾਂ ਦੇ ਵਿੱਚੋਂ ਭੁਲੇਖੇ ਕੱਢ ਦੇਣਾ ਕਿ ਅਸੀਂ ਦਬ ਜਾ ਦਬ ਜਾਵਾਂਗੇ। ਹੁਣ ਇਹ ਦਬਣ ਦਾ ਮੌਕਾ ਨਹੀਂ ਹੈ। ਅਸੀਂ ਆਪਣੇ ਹੱਕ ਲੈਣ ਲਈ, ਇਹ ਤਾਂ ਸਿਰਫ ਇੱਕ ਵੀ ਅੱਜ ਸੋਚ ਹੈ, ਅਸੀਂ ਜਿੰਨੀ ਦੇਰ ਤੱਕ ਮੇਰੇ ਸਾ- ਸਾਥੀਓ ਅਸੀਂ ਸ਼ਾਸਨ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਤੇ ਇੱਥੋਂ ਦੇ ਸਿਸਟਮ ਦੇ ਉੱਤੇ ਕਾਬੂ ਨਹੀਂ ਪਾਉਂਦੇ, ਉੱਥੇ ਤਾਂ ਆਪਣਾ ਸ਼ਾਸਨ ਨਹੀਂ ਕਾਇਮ ਕਰਦੇ, ਉਨੀ ਦੇਰ ਤੱਕ ਇਹ ਸਾਡੇ ਦੇ ਉੱਤੇ ਵਧੀਕੀਆਂ ਹੁੰਦੀਆਂ ਰਹਿਣਗੀਆਂ। ਤੇ ਸਾਨੂੰ ਮੈਂ ਆਪਣੇ ਅੱਜ ਦੇ ਲੋਕਾਂ ਨੂੰ ਇਹੀ ਕਿ ਆਪਣੇ ਏਕੇ ਨੂੰ ਮਜ਼ਬੂਤ ਕਰੋ, ਕਿਉਂਕਿ ਏਕਾ ਛੱਪਰਾਂ ਖੁੱਲੀਆਂ ਢਾਰਿਆਂ ਦਾ, ਸਮੇਂ ਦਾ ਪਤਾ ਨਹੀਂ ਕਦੋਂ ਥਰਥੱਲ ਆ ਜਾਏ। ਇਨਕਲਾਬ ਨੇ ਜਲਦੀ ਔਰ ਰੁਕਣਾ ਨਹੀਂ, ਭਾਵੇਂ ਅੱਜ ਆ ਜਾਏ ਭਾਵੇਂ ਕੱਲ ਆ ਜਾਏ। ਸੋ ਇੰਨੀਆਂ ਗੱਲਾਂ ਕਹਿੰਦਾ ਮੈਂ ਰਜ਼ਾ ਲੈਂਦਾ। ਜੈ ਭੀਮ, ਜੈ ਭਾਰਤ।
ਜੋ ਏਡੀਜੀਪੀ ਨੂੰ ਜੋ ਸੁਸਾਈਡ ਮਾਮਲਾ ਗਾ, ਉਸ ਤੋਂ ਬਾਅਦ ਡੀਜੀਪੀ ਤੇ ਮਾਮਲਾ ਤਾਂ ਦਰਜ ਕਰ ਦਿੱਤਾ ਗਿਆ, ਅੱਗੇ ਤੁਹਾਡਾ ਕੀ ਮੰਗ ਆ?
ਅ, ਮੈਂ ਰਾਜ ਸਿੰਘ ਕੋਟੜਾ, ਸਟੇਟ ਪ੍ਰੈਜ਼ੀਡੈਂਟ, ਜਬਰ ਵਿਰੋਧੀ ਫੰਡ ਪੰਜਾਬ। ਇੱਕ ਮਜ਼ਦੂਰ ਤੋਂ ਲੈ ਕੇ ਇੱਕ ਰਾਸ਼ਟਰਪਤੀ ਤੱਕ ਜਿਹੜਾ ਕਾਸਟਿਜ਼ਮ ਹੈ, ਉਹ ਬਹੁਤ ਫੈਲਿਆ ਹੋਇਆ। ਅਗਰ ਕੋਈ ਜਾਤੀ ਮਤਲਬ ਪੀੜਤ ਵਿਅਕਤੀ ਆ, ਜਦੋਂ ਪ੍ਰਸ਼ਾਸਨ ਕੋਲੇ ਜਾਂਦਾ ਹੈ ਤਾਂ ਉਹ ਵਿਅਕਤੀ ਨੂੰ ਇਹ ਪਤਾ ਨਹੀਂ ਹੁੰਦਾ, ਜਿਹੜਾ ਪੀੜਤ ਵਿਅਕਤੀ ਹੈ, ਕਿ ਇਹ ਜਿਹੜੇ ਇਹ ਵੀ ਉੱਪ- ਉੱਪਰ ਜਿਹੜੇ ਅਪਰ ਕਾਸਟ ਦੇ ਮਾੜੀ ਸੋਚ ਵਾਲੇ ਜਿਹੜੇ ਆਫੀਸਰ ਬੈਠੇ ਆ। ਤਾਂ ਮੈਂ ਮਤਲਬ ਏਡੀਜੀਪੀ ਜਿਹੜੇ ਹਰਿਆਣਾ ਸਰਕਾਰ ਦੇ ਵਿੱਚ ਸ੍ਰੀ ਪੂਰਨ ਕੁਮਾਰ, ਪੂਰਨ ਕੁਮਾਰ ਜੀ, ਉਹਨਾਂ ਦੀ ਜਿਹੜਾ ਖੁਦਕਸ਼ੀ ਦਾ ਜਿਹੜਾ ਮਤਲਬ ਉਹ ਦੇਖਦੇ ਆ, ਤਾਂ ਅਸੀਂ ਦੇਖਦੇ ਹਾਂ ਵੀ ਕਿ ਜਿਹੜਾ ਕਾਸਟ ਜਿਹੜਾ ਜਾਤੀਵਾਦ ਅਪਰਾਧ ਹੈ, ਉਹ ਏਡੀਜੀਪੀ ਤੱਕ ਦੇ ਅਹੁਦੇ ਤੱਕ ਫੈਲਿਆ ਹੋਇਆ। ਦੇਖੋ, ਜਦੋਂ ਪੁਲਿਸ ਵਾਲੇ ਐਡੇ ਐਡੇ ਅਹੁਦਿਆਂ ਤੇ ਜਾ ਕੇ ਸੁਰੱਖਿਅਤ ਨਹੀਂ ਔਰ ਉਹਨਾਂ ਨੂੰ ਉੱਚ ਜਾਤੀ ਦੇ ਲੋਕ ਜਿਹੜੇ ਤੰਗ ਪਰੇਸ਼ਾਨ ਕਰਦੇ ਆ ਤੇ ਉਹਨਾਂ ਨੂੰ ਧਮਕਾਉਂਦੇ ਆ, ਸਿਆਸੀ ਲੋਕਾਂ ਨੂੰ ਮਤਲਬ ਉਹ ਕਰਦੇ ਆ, ਉਹਨਾਂ ਦਾ ਕਸੂਰ ਕੀ ਸੀ? ਜਦੋਂ ਅੰਬਾਲਾ ਦੇ ਵਿੱਚ ਉਸ ਏਡੀਜੀਪੀ ਦੀ ਡਿਊਟੀ ਲੱਗੀ ਤਾਂ ਉਹਨੂੰ ਉੱਪਰੋਂ ਹੁਕਮ ਆਇਆ ਸਿਆਸੀ ਲੋਕਾਂ ਦਾ ਕਿ ਵੀ ਤੂੰ ਮਤਲਬ ਫਾਇਰਿੰਗ ਕਰ ਕਿਸਾਨਾਂ ਦੇ ਉੱਤੇ, ਕਿਸਾਨ ਮੂਵਮੈਂਟ ਖੰਡਿਆਓ, ਤੇ ਉਹਨੇ ਮਨਾ ਕਰਤਾ ਤੇ ਉਹਦੀ ਮਤਲਬ ਉਹਨਾਂ ਨੇ ਅੱਖ ਰੱਖ ਲਈ ਉਹਦੀ ਵੀ ਸਾਡੇ ਹੁਕਮ ਅਦੂਲੀ ਕੀਤੀ ਇਹਨੇ, ਤੇ ਇਸ ਕਰਕੇ ਉਹਨੂੰ ਜਿਹੜਾ ਖਮਿਆਜਾ ਜਿਹੜਾ ਭੁਗਤਣਾ ਪਿਆ। ਸੋ ਚੀਫ ਜਸਟਿਸ ਜਿਹੜਾ ਸੁਪਰੀਮ ਕੋਰਟ ਆਫ ਇੰਡੀਆ ਦੀ ਗੱਲ ਆ, ਮਿਸਟਰ ਗਵਈ, ਉਹਨਾਂ ਨੇ ਉਹਨਾਂ ਦੇ ਨਾਲ ਜੋ ਆਰਐਸਐਸ ਦਾ ਇੱਕ ਵਰਕਰ ਹੈ, ਉਹਨੇ ਮਤਲਬ ਇਹ ਸਰੇਆਮ ਗੁੰਡਾਗਰਦੀ ਕੀਤੀ ਹੈ। ਇਹ ਜਿਹੜੀਆਂ ਘਟਨਾਵਾਂ ਨੂੰ ਦੇਖ ਕੇ ਤਾਂ ਜਿਹੜੇ ਪੀੜਤ ਸਮਾਜ ਦੇ ਲੋਕ ਨੇ, ਬਹੁਜਨ ਸਮਾਜ ਦੇ ਲੋਕ ਨੇ, ਉਹ ਸੋਚ ਰਹੇ ਆ ਵੀ ਸਾਡਾ ਜੀਵਨ ਬਸਰ ਕਿਵੇਂ ਹੋਏਗਾ। ਉਹ ਇਸ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਜਿਹੜੀ ਘਟਨਾ ਮਹਿ ਬਹੁਤ ਘੁੱਟਣ ਮਹਿਸੂਸ ਕਰ ਰਹੇ ਆ। ਤਾਂ ਲੋਕਾਂ ਦਾ ਜਿਹੜਾ ਕਾਨੂੰਨ ਤੋਂ ਵਿਸ- ਸੰਵਿਧਾਨ ਤੋਂ ਜਿਹੜਾ ਵਿਸ਼ਵਾਸ ਉੱਠਿਆ ਉੱਠਦਾ ਜਾ ਰਿਹਾ, ਕਿਉਂਕਿ ਲੋਕ ਉੱਦਾਂ ਦੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ। ਇਸ ਕਰਕੇ ਅਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਮਤਲਬ ਚਾਹੁੰਦੇ ਆ ਕਿ ਮੰਗ ਕਰਦੇ ਆ ਸਰਕਾਰਾਂ ਤੋਂ ਕਿ ਵੀ ਅਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਦੋਸ਼ੀ ਵਿਅਕਤੀ ਨੇ, ਚਾਹੇ ਉਹ ਪੋਲੀਟੀਕਲ ਬੰਦੇ ਆ, ਚਾਹੇ ਉਹ ਕੋਈ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ, ਉਹਨਾਂ ਦੇ ਖਿਲਾਫ ਜਿਹੜਾ ਐਟਰੋਸਿਟੀ ਐਕਟ ਉੱਨੀ ਸੌ ਉਣਾਨਵੇਂ ਦੀ ਪ੍ਰੋਵੀਜ਼ਨ ਤੇ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।
ਇਸ ਤਰ੍ਹਾਂ ਦੇ ਜਿਹੜੇ ਹੈਗਾ ਰਵੱਈਆ ਜਿਹੜਾ ਹੈਗਾ ਅਫਸਰਾਂ ਤੇ ਤੇ ਵਰਤਿਆ ਜਾ ਰਿਹਾ।
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਦਬੇ ਕੁਚਲੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ, ਕਿਉਂਕਿ ਮੀਡੀਆ ਦਾ ਬਹੁਤ ਵੱਡਾ ਸਹਾਰਾ। ਅਗਰ ਤੁਸੀਂ ਨਾ ਸਾਡੀ ਸਪੋਰਟ ਕਰੋ, ਸਾਡੀ ਆਵਾਜ਼ ਗਲੀਆਂ ਮੁਹੱਲਿਆਂ ਦੇ ਵਿੱਚ ਦਬ ਕੇ ਰਹਿ ਜਾਂਦੀ ਹੈ। ਤੁਹਾਡਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਜੋ ਤੁਸੀਂ ਸਵਾਲ ਕੀਤਾ, ਅੱਜ ਪੂਰੇ ਦੇਸ਼ ਦੇ ਵਿੱਚ ਐਸਸੀ ਸਮਾਜ ਨੂੰ ਦਬਾਇਆ ਜਾ ਰਿਹਾ, ਚਾਹੇ ਉਹ ਪੋਲੀਟੀਕਲ ਸਿਸਟਮ ਹੈ, ਚਾਹੇ ਉਹ ਪ੍ਰਾਈਵੇਟ ਸਿਸਟਮ ਹੈ, ਹਰ ਪੱਖ ਤੋਂ ਇਹਨਾਂ ਨੂੰ ਲਤਾੜਿਆ ਜਾ ਰਿਹਾ, ਦਬਾਇਆ ਜਾ ਰਿਹਾ। ਜੋ ਡੀਜੀਪੀ, ਏਡੀਜੀਪੀ ਦੀ ਉੱਥੇ ਸੁਸਾਈਡ ਕੀਤਾ, ਇਹ ਬੜੀ ਨਿੰਦਣਯੋਗ ਗੱਲ ਹੈ। ਔਰ ਜੋ ਰਾਸ਼ਟਰ ਦੇਸ਼ ਦੇ ਇੱਕ ਚੀਫ ਜਸਟਿਸ ਤੇ ਜੁੱਤਾ ਫੇਂਕਣਾ, ਇਹ ਮੰਦਭਾਗੀਆਂ ਖਬਰਾਂ ਨੇ, ਕਿਉਂਕਿ ਅੱਜ ਇਹ ਲੋਕ ਨਹੀਂ ਚਾਹੁੰਦੇ ਕਿ ਐਸਸੀ ਸਮਾਜ ਅੱਗੇ ਵਧੇ, ਡਿਵੈਲਪ ਹੋਵੇ। ਇਹਨਾਂ ਨੂੰ ਦੱਬ ਕੇ ਰੱਖਣਾ ਹੀ ਇਹਨਾਂ ਦੀ ਮਾਨਸਿਕਤਾ। ਪਰ ਮੈਂ ਅੱਜ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਅੱਜ ਐਸਸੀ ਸਮਾਜ ਜਾਗ ਚੁੱਕਿਆ ਹੈ। ਅਗਰ ਤੁਸੀਂ ਇਹ ਕੁਰੀਤੀਆਂ ਬੰਦ ਨਾ ਕੀਤੀਆਂ, ਲੋਕਾਂ ਨਾਲ ਜ਼ਬਰ ਜ਼ੁਲਮ ਬੰਦ ਨਾ ਕੀਤੇ, ਤਾਂ ਇਹ ਲੋਕ ਸੜਕਾਂ ਤੇ ਆ ਕੇ ਤੁਹਾਨੂੰ ਦੱਸਣਗੇ ਕਿ ਕਿਵੇਂ ਤੁਸੀਂ ਸਾਡੇ ਨਾਲ ਜ਼ੁਲਮ ਕਰਦੇ ਹੋ, ਕਿਉਂਕਿ ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਅੱਜ ਦਿਨ ਪਰ ਦਿਨ ਗਰੀਬਾਂ ਨਾਲ ਅਤਿਆਚਾਰ, ਜ਼ੁਲਮ ਹੋ ਰਹੇ ਨੇ ਔਰ ਹਰਿਆਣਾ ਸਰਕਾਰ ਨੇ, ਜੋ ਡੀਜੀਪੀ ਨੇ ਇੱਕ ਸਾਡੇ ਹੋਣਹਾਰ ਭਾਈ ਪੂਰਨ ਕੁਮਾਰ ਜੀ ਨੂੰ ਮਰਨ ਲਈ ਮਜਬੂਰ ਕੀਤਾ, ਉਹਨਾਂ ਤੇ ਇਮੀਡੀਏਟਲੀ ਪਰਚਾ ਕੀਤਾ ਜਾਵੇ ਔਰ ਉਹਨੂੰ ਅਰੈਸਟ ਕੀਤਾ ਜਾਵੇ ਔਰ ਹਰਿਆਣਾ ਸਰਕਾਰ ਦੀ ਇਹ ਡਿਊਟੀ ਹੈ। ਕੱਲ ਵੀ ਚੰਡੀਗੜ੍ਹ ਦੇ ਵਿੱਚ ਅਸੀਂ ਗਏ ਹਾਂ, ਬਹੁਤ ਵੱਡੀ ਇੱਕ ਐਜੀਟੇਸ਼ਨ ਹੋਇਆ, ਮਹਾਪੰਚਾਇਤ ਇੱਕ ਐਸੀ ਸਮਾਜ ਦੀ ਹੋਈ ਹੈ, ਉਹਨਾਂ ਨੇ ਇੱਕ ਫੈਸਲਾ ਲਿਆ। ਅਗਰ ਉਹਨਾਂ ਨੂੰ ਜਸਟਿਸ, ਇਨਸਾਫ ਨਾ ਮਿਲਿਆ ਤਾਂ ਪੂਰੇ ਦੇਸ਼ ਦਾ ਐਸੀ ਸਮਾਜ ਸੜਕਾਂ ਤੇ ਉਤਰਨ ਲਈ ਮਜਬੂਰ ਹੋਊਗਾ, ਜਿਸ ਦੀ ਜ਼ਿੰਮੇਵਾਰੀ ਸ਼ਾਸਨ ਤੇ ਪ੍ਰਸ਼ਾਸਨ ਦੀ ਹੋਵੇਗੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।